1978 ਤੋਂ ਸਾਡੇ ਇੱਥੇ ਮਾਡਲ ਗ੍ਰਾਮ ਬਣਿਆ ਜੀ, ਥੱਲੇ ਪੰਚਾਇਤ ਦੀਆਂ ਇੱਟਾਂ ਲੱਗੀਆਂ ਤੇ ਇਹਨੀ ਰਾਤੋਂ ਰਾਤ ਜੀ ਇੱਥੇ ਚਾਰ ਦੀਵਾਰੀ ਕਰ ਲਈ ਤੇ ਚਾਰ ਦੀਵਾਰੀ ਕਰਕੇ ਤਾਂ ਇਹਨੀ ਸਾਰਾ ਕਬਜ਼ਾ ਕਰ ਲਿਆ ਜੀ ਇੱਥੇ ਨਜਾਇਜ਼। ਸਾਡੀ ਇੱਕ ਨਹੀਂ ਮੰਨੀ, ਪਿੰਡ ਵਿੱਚ ਸਾਡੇ ਬੜਾ ਮਾੜਾ ਮਾਹੌਲ ਇਹਨੀ ਬਣਾਇਆ ਸੀਗਾ ਜੀ। ਲੋਕ ਇਹਨਾਂ ਤੋਂ ਡਰਦੇ ਆ, ਡਰਦੇ ਆ ਮਾਰਾ ਕੋਈ ਇਹਨਾਂ ਦੇ ਮੂਹਰੇ ਬੋਲਦਾ ਨਹੀਂ ਜੀ। ਉਸ ਲਈ ਅਸੀਂ ਕਾਨੂੰਨ ਦੀ ਸਹਾਇਤਾ ਲੈ ਕੇ ਪੁਲਿਸ ਦੀ ਮਦਦ ਲਈ ਹੁਣ ਜੀ ਇਹਨਾਂ ਨੂੰ ਸਾਰਿਆਂ ਨੂੰ ਅਸੀਂ ਚਾਹੁੰਦੇ ਸੀ ਵੀ ਇਹ ਢਹਿ ਜਾਵੇ ਤੇ ਤਾਂ ਕਿ ਹੋਰ ਕੋਈ ਮਾੜਾ ਅਨਸਰ ਸਰਕਾਰੀ ਜ਼ਮੀਨ 'ਤੇ ਕਬਜ਼ਾ ਨਾ ਕਰ ਸਕੇ। ਇਹਨਾਂ ਨੂੰ ਬਹੁਤ ਚਿਰ ਹੋ ਗਿਆ ਜੀ, 5-7 ਸਾਲ ਤਾਂ ਇੱਥੇ ਸਾਡੇ ਪਿੰਡ ਰਹਿੰਦਿਆਂ ਨੂੰ, 10 ਸਾਲ ਹੀ ਹੋ ਗਏ ਆ। ਪਹਿਲਾਂ ਇਹ ਹੋਰ ਕਿਸੇ ਪਿੰਡ ਰਹਿੰਦੇ ਸੀ। ਲਗਾਤਾਰ ਜੀ ਇਹ ਸਾਡੇ ਪਿੰਡ ਨਸ਼ੇ ਦਾ ਕਾਰੋਬਾਰ ਕਰਦੇ ਆ। ਇਹਨਾਂ 'ਤੇ ਪਰਚੇ ਵੀ ਦਰਜ ਆ। ਅਸੀਂ ਇਹਨਾਂ ਨੂੰ ਪਿਆਰ ਨਾਲ ਵੀ ਸਮਝਾਇਆ। ਹਾਂਜੀ, ਮੈਂ ਗੁਰਵਿੰਦਰ ਸਿੰਘ, ਸਰਪੰਚ ਪਿੰਡ ਪਾਸਲਾ। ਇੱਥੇ ਅੱਜ ਸਾਡੇ ਪਿੰਡ ਵਿੱਚ ਜੀ ਅੱਜ ਤੋਂ ਲਗਭਗ 4 ਮਹੀਨੇ ਪਹਿਲਾਂ ਸਾਡੀ ਪੰਚਾਇਤ ਬਣੀ ਹੈਗੀ ਆ ਜੀ। 15-16 ਦੀ ਰਾਤ ਨੂੰ ਰਿਜ਼ਲਟ ਆਇਆ ਜੀ। ਇਨੀ ਉਸੇ ਦਿਨ ਜਾਂ ਦੂਸਰੇ ਦਿਨ ਇੱਥੇ ਸਰਕਾਰੀ ਜਿਹੜੀ ਸਾਡੀ ਪੰਚਾਇਤ ਦੀ ਸ਼ਾਮਲਾਟ ਆ, ਉਹਦੇ ਵਿੱਚ 1978 ਤੋਂ ਸਾਡੇ ਇੱਥੇ ਮਾਡਲ ਗ੍ਰਾਮ ਬਣਿਆ ਜੀ, ਥੱਲੇ ਪੰਚਾਇਤ ਦੀਆਂ ਇੱਟਾਂ ਲੱਗੀਆਂ ਤੇ ਇਨੀ ਰਾਤੋਂ ਰਾਤ ਜੀ ਇੱਥੇ ਚਾਰ ਦੀਵਾਰੀ ਕਰ ਲਈ ਤੇ ਚਾਰ ਦੀਵਾਰੀ ਕਰਕੇ ਤਾਂ ਇਨੀ ਸਾਰਾ ਕਬਜ਼ਾ ਕਰ ਲਿਆ ਜੀ ਇੱਥੇ ਨਜਾਇਜ਼। ਅਸੀਂ ਸੰਬੰਧਿਤ BDO ਨੂੰ ਐਪਲੀਕੇਸ਼ਨ ਦਿੱਤੀ ਜੀ। BDO ਨੇ ਇਹਨਾਂ ਨੂੰ ਸਮੇਂ ਸਿਰ 3 ਨੋਟਿਸ ਵੀ ਦਿੱਤੇ ਜੀ, ਜੋ ਕਾਨੂੰਨ ਮੁਤਾਬਕ ਬਣਦੇ ਸੀ ਵੀ ਤੁਸੀਂ ਇਹ ਹਫ਼ਤੇ ਹਫ਼ਤੇ ਦਾ ਨੋਟਿਸ ਦੇ ਕੇ ਇਹਨਾਂ ਨੂੰ ਦੱਸਿਆ, ਇਹਨਾਂ ਦੇ ਉੱਤੇ ਸਾਈਨ ਰਿਸੀਵ ਵੀ ਕਰਾਏ ਜੀ ਇਹਨਾਂ ਨੂੰ। ਉਸ ਤੋਂ ਬਾਅਦ ਜੀ ਇਹਨਾਂ ਨੇ ਸਾਡੀ ਇੱਕ ਨਹੀਂ ਸੁਣੀ, ਫਿਰ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਲਿਖਿਆ ਜੀ। ਇਹ ਸਾਰੇ ਤੁਹਾਨੂੰ ਪਤਾ, ਸਾਰਿਆਂ ਨੂੰ ਇੱਥੇ ਪਤਾ ਜੀ ਇਹ ਕੀ ਕਰਦੇ ਆ ਕੀ ਨਹੀਂ ਕਰਦੇ। ਇਹਨੀ ਸਾਡੀ ਇੱਕ ਨਹੀਂ ਮੰਨੀ, ਪਿੰਡ ਵਿੱਚ ਸਾਡੇ ਬੜਾ ਮਾੜਾ ਮਾਹੌਲ ਇਹਨੀ ਬਣਾਇਆ ਸੀਗਾ ਜੀ। ਲੋਕ ਇਹਨਾਂ ਤੋਂ ਡਰਦੇ ਆ, ਡਰਦੇ ਆ ਮਾਰਾ ਕੋਈ ਇਹਨਾਂ ਦੇ ਮੂਹਰੇ ਬੋਲਦਾ ਨਹੀਂ ਜੀ। ਉਸ ਲਈ ਅਸੀਂ ਕਾਨੂੰਨ ਦੀ ਸਹਾਇਤਾ ਲੈ ਕੇ ਪੁਲਿਸ ਦੀ ਮਦਦ ਲਈ ਹੁਣ ਜੀ ਇਹਨਾਂ ਨੂੰ ਸਾਰਿਆਂ ਨੂੰ ਅਸੀਂ ਚਾਹੁੰਦੇ ਸੀ ਵੀ ਇਹ ਢਹਿ ਜਾਵੇ ਤੇ ਤਾਂ ਕਿ ਹੋਰ ਕੋਈ ਮਾੜਾ ਅਨਸਰ ਸਰਕਾਰੀ ਜ਼ਮੀਨ 'ਤੇ ਕਬਜ਼ਾ ਨਾ ਕਰ ਸਕੇ। ਇਸ ਲਈ ਅਸੀਂ ਇਹਨੂੰ ਸਾਰਿਆਂ ਨੂੰ ਬੇਨਤੀ ਕੀਤੀ ਸੀ, ਜੋ ਸਾਡੀ ਪ੍ਰਵਾਨ ਚੜ੍ਹੀ ਜੀ ਅੱਜ। ਤੇ ਨਸ਼ਿਆਂ ਦਾ ਕੰਮ ਕਰਦੇ, ਅਸੀਂ ਪੰਜਾਬ ਸਰਕਾਰ ਅਤੇ ਪੰਜਾਬ ਪੁਲਿਸ ਦੀ ਬਹੁਤ ਸ਼ਲਾਘਾ ਕਰਦੇ ਹਾਂ ਜੀ, ਜਿਨ੍ਹਾਂ ਨੇ ਅੱਜ ਸਮੇਂ ਸਿਰ ਆ ਕੇ ਸਾਡੀ ਹੈਲਪ ਕੀਤੀ ਜੀ, ਪੰਚਾਇਤ ਦੀ ਮਦਦ ਕੀਤੀ ਤੇ ਪੰਚਾਇਤ ਦੀ ਪ੍ਰਾਪਰਟੀ ਨੂੰ ਵਿਹਲਾ ਕਰਾਇਆ।
ਇਹ ਨਸ਼ੇ ਦਾ ਕਾਰੋਬਾਰ ਕਦੋਂ ਤੋਂ ਕਰ ਰਹੀ ਸੀ?
ਇਹਨਾਂ ਨੂੰ ਬਹੁਤ ਚਿਰ ਹੋ ਗਿਆ ਜੀ, 5-7 ਸਾਲ ਤਾਂ ਇੱਥੇ ਸਾਡੇ ਪਿੰਡ ਰਹਿੰਦਿਆਂ ਨੂੰ, 10 ਸਾਲ ਹੀ ਹੋ ਗਏ ਆ। ਪਹਿਲਾਂ ਇਹ ਹੋਰ ਕਿਸੇ ਪਿੰਡ ਰਹਿੰਦੇ ਸੀ। ਲਗਾਤਾਰ ਜੀ ਇਹ ਸਾਡੇ ਪਿੰਡ ਨਸ਼ੇ ਦਾ ਕਾਰੋਬਾਰ ਕਰਦੇ ਆ। ਇਹਨਾਂ ਤੇ ਪਰਚੇ ਵੀ ਦਰਜ ਆ। ਅਸੀਂ ਇਹਨਾਂ ਨੂੰ ਪਿਆਰ ਨਾਲ ਵੀ ਸਮਝਾਇਆ। ਅੱਗੇ ਤੋਂ ਵੀ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਜਿਹੜਾ ਵੀ ਕੋਈ ਅਨਸਰ ਚੰਗੇ ਕੰਮ ਕੋਈ ਸਾਡਾ ਭਰਾ ਕਰੂ, ਅਸੀਂ ਉਹਦੀ ਹੈਲਪ ਕਰਾਂਗੇ ਜੀ। ਜਿਹੜਾ ਕੋਈ ਮਾੜੇ ਕੰਮ ਕਰੂਗਾ, ਕੋਈ ਮਾੜਾ ਅਨਸਰ ਪਿੰਡ 'ਚ ਗੁੰਡਾਗਰਦੀ ਕਰੇ, ਕੋਈ ਸਰਕਾਰੀ ਪੰਚਾਇਤ ਦੀ ਜ਼ਮੀਨ 'ਤੇ ਕਬਜ਼ਾ ਕਰੇ, ਉਹਦੇ ਨਾਲ ਵੀ ਇਹੀ ਬਿਹੇਵ ਹੋਊਗਾ ਜੀ। ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਵੀ ਐਨ ਦਾ ਕੋਈ ਗਲਤੀ ਨਾ ਕਰੇ, ਜਿੱਦਾਂ ਇਹਨੇ ਕੀਤੀ, ਇਹਨਾਂ ਦਾ ਕੋਈ ਰੀਸ ਨਾ ਕਰੇ ਜੀ। ਸਾਰਿਆਂ ਨੂੰ।
ਹੋਰ ਵੀ ਸ਼ਾਮਲਾਟਾਂ ਦੇ ਕਬਜ਼ੇ ਹੈਗੇ ਆਪਣੇ?
ਹੈਗੇ ਆ ਜੀ, ਸਾਡੇ ਪਿੰਡ ਹੋਰ ਵੀ ਹੈਗੇ, ਸਮੇਂ ਸਿਰ ਉਹ ਵੀ ਹਟਾਏ ਜਾਊਗੇ ਜੀ। ਜਿੱਦਾਂ ਜਿੱਦਾਂ ਕਾਨੂੰਨ ਦੀ ਮਦਦ ਲੈ ਕੇ ਸਾਰਿਆਂ ਨੂੰ ਵਿਹਲੇ ਕਰਾਵਾਂਗੇ। ਉਹ ਸਾਡੀ ਪੰਚਾਇਤ ਤੋਂ ਇਹ ਵੀ ਜਿਹੜਾ ਬਾਥਰੂਮ ਢਾਇਆ ਜੀ, ਸਾਡੇ ਤੋਂ ਪਹਿਲੀ ਪੰਚਾਇਤ ਦਾ ਬਣਿਆ। ਇਹਨੀ ਸਾਡੀ ਪੰਚਾਇਤ 'ਚ ਚਾਰ ਦੀਵਾਰੀ ਕੀਤੀ ਸੀ, ਉਹ ਵੀ ਢਾਤੀ ਜੀ। ਹੁਣ ਅੱਜ ਪ੍ਰਸ਼ਾਸਨ ਨੇ ਸਾਡੀ ਹੈਲਪ ਕੀਤੀ ਤੇ ਇਹਨਾਂ ਦਾ ਬਾਥਰੂਮ ਵੀ ਢਹਿ ਗਿਆ ਜੀ।
ਕੁਝ ਦਿਨ ਪਹਿਲਾਂ BDPO Rurka Kalan ਨੇ ਇੱਕ ਰਿਕੁਜੀਸ਼ਨ ਲੈਟਰ ਲਿਖਿਆ ਸੀਗਾ ਉਹਦੇ ਵਿੱਚ ਇਹ ਸੀਗਾ ਕਿ ਇਸ ਜਗ੍ਹਾ ਤੇ ਜਿੱਥੇ ਆਪਾਂ ਖੜ੍ਹੇ ਹਾਂ, ਇੱਥੇ ਉਹਨਾਂ ਨੇ ਦੱਸਿਆ ਵੀ ਕੋਈ ਜਸਵਿੰਦਰ ਕੌਰ ਨਾਂ ਦੀ ਲੇਡੀ ਹੈ, ਉਹਨਾਂ ਦੇ ਹਸਬੈਂਡ ਨਾਂ 'ਤੇ ਇੱਕ ਪੰਚਾਇਤੀ ਜਗ੍ਹਾ ਵਾ, ਕਰੀਬ 3.5 ਕੁ ਮਰਲੇ ਬਣਦੀ ਹੈ, ਜਿਹਦੇ ਵਿੱਚ ਉਹਨਾਂ ਨੇ ਕੰਧ ਕੱਢ ਕੇ ਪਲੱਸ ਇੱਥੇ ਬਾਥਰੂਮ ਬਣਾ ਕੇ ਤੇ ਇਹਨੂੰ ਜਿਹੜਾ ਇਨਕਰੋਚ ਕੀਤਾ ਹੋਇਆ ਸੀਗਾ। ਸੋ ਉਸ ਰਿਕੁਜੀਸ਼ਨ ਲੈਟਰ ਦੇ ਵਿੱਚ ਉਹਨਾਂ ਨੇ ਸਾਨੂੰ ਰਿਕੁਐਸਟ ਕੀਤੀ ਸੀ ਕਿ ਸਾਨੂੰ ਜਿਹੜੀ ਇਹਦੀ ਪੁਲਿਸ ਮਦਦ ਦਿੱਤੀ ਜਾਵੇ, ਤਾਂ ਜੋ ਕਿ ਜਦੋਂ ਉਹ ਇਹਨੂੰ ਡਿਮੋਲਿਸ਼ ਕਰਨ ਆਉਣਗੇ ਆਪ ਤੇ ਉਹਨਾਂ ਨੂੰ ਕੋਈ ਇੱਥੇ ਲਾਅ ਐਂਡ ਆਰਡਰ the issue ਨਾ ਹੋਵੇ। ਉਸ ਸੰਬੰਧ ਦੇ ਵਿੱਚ ਜਿਹੜਾ ਸਾਡੇ ਵੱਲੋਂ ਜਿਹੜਾ ਅੱਜ ਉਹਨਾਂ ਨੂੰ ਪੂਰੀ ਜਿਹੜੀ ਪੁਲਿਸ ਪ੍ਰੋਟੈਕਸ਼ਨ ਦੇ ਕੇ ਜਿਹੜੀ ਇਸ ਤੋਂ ਇਹਦੀ ਡੈਮੋਲੀਸ਼ਨ ਜਿਹੜੀ ਉਹ ਜਿਹੜੀ ਐਨਕਰੋਚਮੈਂਟ ਸੀਗੀ ਉਹ ਕਲੀਅਰ ਕਰਾਤੀ, ਜਿਹੜੀ ਬਿਲਡਿੰਗ ਬਣਾਈ ਸੀ ਉਹਨੂੰ ਅਸੀਂ ਡਿਮੋਲਿਸ਼ ਕਰਤਾ।
ਸਰ, ਇਹਦੇ ਖਿਲਾਫ ਕੋਈ ਨਸ਼ਿਆਂ ਦੇ ਮਾਮਲੇ ਵੀ ਦਰਜ ਹੈ?
ਸੋ ਇਹਦੀ ਜਿਹੜੀ ਬੈਕਗਰਾਉਂਡ ਹੈ ਉਹ ਕ੍ਰਿਮੀਨਲ ਬੈਕ ਹਿਸਟਰੀ ਹੈ। ਇਹਦੇ ਖਿਲਾਫ ਜਿਹੜੇ 6 ਮੁਕੱਦਮੇ ਕੁੱਲ ਦਰਜ ਹੈ, 5 ਜਿਹੜੇ NDPS act ਦੇ ਨੇ, ਜਿਹਦੇ ਵਿੱਚ ਕਿ ਮੇਜਰ ਰਿਕਵਰੀਜ਼ ਨੇ। ਇਹਨਾਂ ਦਾ ਪਰਿਵਾਰ ਵੀ ਸਾਰਾ ਇਸ ਕੰਮ ਤੋਂ ਲੰਮੇ ਸਮੇਂ ਤੋਂ ਜਿਹੜਾ ਇੰਡਲਜ ਹੈ। ਸੋ ਇਸ ਕਰਕੇ ਜਿਹੜਾ ਸਾਡਾ ਜਿਹੜਾ ਨਸ਼ਿਆਂ ਵਿਰੁੱਧ ਯੁੱਧ ਨਸ਼ਿਆਂ ਵਿਰੁੱਧ ਹੈ ਜਿਹੜਾ, ਉਹਦੀ ਵੀ ਇੱਕ ਲੜੀ ਦਾ ਹਿੱਸਾ ਵਾ, ਕਿਉਂਕਿ ਇਹਨਾਂ ਨੇ ਜਿਹੜਾ ਸੁਸਾਇਟੀ ਦੇ ਵਿੱਚ ਜਿਹੜਾ ਇਹ ਕੰਮ ਕਰਦੇ ਨੇ, ਜਿਹੜਾ ਕਿ ਬਿਲਕੁਲ ਨਾਟ ਐਕਸੈਪਟੇਬਲ ਹੈ, ਉਸ ਦੇ ਇਵਜ ਦੇ ਵਿੱਚ ਹੀ ਜਿਹੜਾ ਸਾਡਾ ਇਹ ਵੀ ਜਿਹੜਾ ਪ੍ਰੋਸੈਸ ਜਿਹੜਾ ਅਸੀਂ ਇਹਦੇ ਨਾਲ ਕਰ ਰਹੇ ਹਾਂ। ਸੋ ਇਸ ਕਰਕੇ ਜਿਹੜਾ ਇੱਕ ਸਖਤ ਹਦਾਇਤ ਹੈ ਵੀ ਕੋਈ ਵੀ ਜਿਹੜਾ ਕਿਸੇ ਵੀ ਪੰਚਾਇਤ ਦੇ ਵਿੱਚ, ਪੰਚਾਇਤੀ ਲੈਂਡ ਦੇ ਵਿੱਚ ਜਦੋਂ ਕੋਈ ਇੱਦਾਂ ਦੇ ਗਲਤ ਅਨਸਰ ਜਿਹੜਾ ਉਹ ਕਬਜ਼ਾ ਕਰਨਗੇ ਤੇ ਉੱਥੇ ਜਿਹੜਾ ਇਹੋ ਜਿਹੀ ਕਾਰਵਾਈ ਜਿਹੜੀ ਸਿਵਲ ਐਡਮਿਨਿਸਟ੍ਰੇਸ਼ਨ ਦੇ ਵੱਲੋਂ ਰਿਕੁਐਸਟ ਕਰਨ 'ਤੇ ਉਹ ਜ਼ਰੂਰ ਹੋਏਗੀ। ਉਹ ਜੱਸੀ ਕਰੀਬ 1 ਮਹੀਨੇ ਤੋਂ ਜਿਹੜੀ ਫਰਾਰ ਹੈ, ਇਹਦੇ ਵਿੱਚ ਆਪਣੇ ਬੱਚਿਆਂ ਸਮੇਤ ਇੱਥੇ ਕੋਈ ਘਰ 'ਚ ਉਹਦੇ ਰਹਿੰਦਾ ਨਹੀਂਗਾ ਜੀ।
ਸਰ, ਇਹ ਇਕੱਲੀ ਹੀ ਨਸ਼ੇ ਦਾ ਕਾਰੋਬਾਰ ਕਰਦੀ ਸੀ ਜਾਂ ਹੋਰ ਵੀ ਇਹਨਾਂ ਦੇ ਪਰਿਵਾਰ ਚੋਂ ਸੀ ਕੋਈ?
ਵੇਖੋ, ਇਹਨਾਂ ਦੇ ਪਰਿਵਾਰ ਦਾ ਮੈਂਬਰ ਤੇ ਸਹਿਯੋਗ ਕਰਦਾ ਹੀ ਇਹਨਾਂ ਨੂੰ। ਹੁਣ ਇਹਦੇ ਮਗਰ ਅਸੀਂ ਪਏ ਹਾਂ, ਜਲਦੀ ਇਹਨੂੰ ਫੜ ਲਾਂਗੇ।
ਸਰ, ਜਿਹੜੀ ਆਹ ਪ੍ਰਾਪਰਟੀ ਜਿਹੜੀ ਨਵੀਂ ਦਿਖ ਰਹੀ ਹੈ ਸਾਨੂੰ, ਇਹ ਵੀ ਉਹਦੀ ਹੈ ਜੀ?
ਹਾਂ, ਇਹਨਾਂ ਨੂੰ ਪੰਚਾਇਤੀ ਜ਼ਮੀਨ ਹੈ ਜਿਹੜੀ ਕਿ ਉਹਨੇ ਕਬਜ਼ਾ ਕੀਤਾ ਹੋਇਆ ਸੀ। ਤੁਸੀਂ ਵੇਖਿਓ ਬਿਲਕੁਲ ਆ ਸੈਂਟਰ ਦੇ ਵਿੱਚ ਹੈ, ਪਲੱਸ ਜਿਹੜੇ ਉਹ ਉਹਨਾਂ ਨੇ 3-4 ਜਿਹੜੇ ਉਹ ਕੇਲਿਆਂ ਦੇ ਦਰਖਤ ਲਾਏ, ਉਹ ਵੀ ਕੱਢ ਕੇ ਇਨਕਰੋਚਮੈਂਟ ਕੀਤੀ ਹੋਈ ਸੀ, ਗਲੀ ਇਹਨੂੰ ਬਿਲਕੁਲ ਬੰਦ ਕੀਤੀ ਹੋਈ ਸੀ।